ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ ਤੇ ਅੱਜ ਖੜਾ ਜ਼ਿਲ੍ਹਾ ਗੁਰਦਾਸਪੁਰ ਦਾ ਬਲਾਕ ਦਰੰਗਲਾ। ਸੋ ਅੱਜ ਚੋਣਾਂ ਦੀ ਬਿਲਕੁਲ ਲਾਸਟ ਡੇਟ ਹੈ ਤੇ ਜਿਹੜੀ ਸਰਗਰਮੀ ਹੈ ਉਹ ਜਿਹੜੀ ਤੇਜ਼ ਹੁੰਦੀ ਨਜ਼ਰ ਆ ਰਹੀ ਆ। ਪਰ ਜੇ ਗੱਲ ਕਰੀਏ ਸਰਬਸੰਮਤੀ ਤੋਂ, ਉਧਰ ਸਰਬਸੰਮਤੀਆਂ ਵੱਲ ਵੀ ਜਿਹੜੇ ਪਿੰਡ ਨੇ ਧੜਾ ਧੜ ਆਪਣਾ ਪਿਆਰ ਜਤਾ ਰਹੇ ਨੇ ਤੇ ਉਹਨਾਂ ਪਿੰਡਾਂ ਵਿੱਚੋਂ ਇੱਕ ਹੋਣਹਾਰ ਪਿੰਡ ਹੈ ਜੈਨਪੁਰ। ਸੋ ਜੈਨਪੁਰ ਦੇ ਲੋਕਾਂ ਨੇ ਵੀ ਆਪਣਾ ਜਿਹੜਾ ਸਬੂਤ ਹੈ ਪਿਆਰ ਹੋਣ ਦਾ, ਇਕੱਠੇ ਹੋਣ ਦਾ ਦਿੱਤਾ ਹੈ। ਸੋ ਅੱਜ ਜਿਹੜੀ ਪੰਚਾਇਤ ਹੈ ਉਹ ਬਿਲਕੁਲ ਸਰਬਸੰਮਤੀ ਨਾਲ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਹੈ ਇਕੱਤਰ ਹੋਈ ਹੈ ਤੇ ਗੁਰੂ ਸਾਹਿਬਾਂ ਦੇ ਚਰਨਾਂ 'ਚ ਇੱਕ ਅਰਦਾਸ ਕਰਕੇ ਉਹ ਜਿਹੜੀ ਪੰਚਾਇਤ ਆ ਉਹ ਚੁਣੀ ਗਈ ਹੈ। ਸੋ ਮੈਂ ਦੱਸ ਦੇਵਾਂ ਚਾਹਣਾ ਕਿ ਇਹ ਦੂਸਰੀ ਵਾਰ ਪਿੰਡ ਜੈਨਪੁਰ ਦਾ ਉਪਰਾਲਾ, ਦੂਸਰੀ ਵਾਰ ਜਿਹੜਾ ਇਹ ਸਰਬਸੰਮਤੀ ਨਾਲ ਜਿਹੜੀ ਪੰਚਾਇਤ ਚੁਣੀ ਹੈ ਉਹ ਇੱਕ ਪਿੰਡ ਜੈਨਪੁਰ ਹੈ। ਤੇ ਅੱਜ ਸਾਡੇ ਨਾਲ ਉਹ ਜਿਹੜੀ ਪੰਚਾਇਤ ਹੈ ਉਹ ਮੌਜੂਦਾ ਗੁਰਦੁਆਰਾ ਸਾਹਿਬ ਖੜੀ ਹੈ। ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਪੁੱਛਦੇ ਹਾਂ ਜਿਹੜੇ ਵੀਰ ਇੱਥੇ ਸਰਪੰਚ ਨੇ, ਵੀ ਸਰਪੰਚ ਸਾਹਿਬ, ਕਿਵੇਂ ਸਰਬਸੰਮਤੀ ਹੋਈ ਹੈ?
ਸਰਬਸੰਮਤੀ ਜੀ ਮੋਹਤਬਰਾਂ ਦੇ ਸੰਯੋਗ ਨਾਲ ਹੀ ਹੋਈ ਹੈ ਜੀ।
ਸੋ ਇਹ ਕਹਿੰਦੇ ਨੇ ਕਿ ਪੂਰੇ ਪਿੰਡ ਜਿਹੜਾ ਉਹਨਾਂ ਨੇ ਸਹਿਯੋਗ ਕੀਤਾ ਤੇ ਉਹਦੇ ਕਰਕੇ ਜਿਹੜੀ ਸਾਡੀ ਸਰਬਸੰਮਤੀ ਸਿਰੇ ਚੜ੍ਹੀ। ਸਾਡੇ ਨਾਲ ਜਿਹੜੇ ਪੰਚਾਇਤ ਮੈਂਬਰ ਨੇ ਸਤਨਾਮ ਸਿੰਘ ਫੌਜੀ ਆ, ਉਹ ਵੀ ਸਾਡੇ ਨਾਲ ਖੜੇ ਨੇ। ਆਓ ਇਹਨਾਂ ਕੋਲ ਜਾਣਕਾਰੀ ਲੈਂਦੇ ਆ ਜੀ, ਕਿਵੇਂ ਉਪਰਾਲਾ ਬਣਿਆ, ਇਹ ਕਿਵੇਂ ਸਬੱਬ ਬਣਿਆ ਜਿਹੜਾ ਦੂਸਰੀ ਵਾਰ ਤੁਸੀਂ ਪਿੰਡ ਦਾ ਜਿਹੜਾ ਸਰਬਸੰਮਤੀ ਨਾਲ ਸਰਪੰਚ ਚੁਣਿਆ ਵਾ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਪੁਕਾਰ ਟੀਵੀ ਦਾ, ਜਿਹੜੇ ਸਮੇਂ-ਸਮੇਂ ਤੇ ਲੋਕਾਂ ਦੀਆਂ ਸਮੱਸਿਆ ਜਿਹੜੀਆਂ ਉਹ ਸਰਕਾਰ ਤੱਕ ਪਹੁੰਚਾਉਂਦੇ ਨੇ। ਬਹੁਤ ਬਹੁਤ ਧੰਨਵਾਦ, ਧੰਨਵਾਦ ਤੁਹਾਡਾ ਸਾਡੇ ਪਿੰਡ ਆਉਣ ਤੇ, welcome ਜੀ ਤੁਹਾਡਾ। ਇਹ ਬਹੁਤ ਜ਼ਿਆਦਾ ਸੰਘਰਸ਼ ਕੀਤਾ ਸਾਡੇ ਜਿਹੜੇ ਮੋਤਵਾਰ, ਜਿਹੜੇ ਸਾਡੇ ਸੱਜਣ ਸੀਗੇ, ਜਿਹੜੇ ਪਿੰਡ ਦੇ ਮੋਤਵਾਰ ਸੀਗੇ, ਉਹਨਾਂ ਨੇ ਕਾਫੀ ਲੰਬਾ ਸੰਘਰਸ਼ ਕਰਕੇ, ਕੁਛ ਪਿੰਡਾਂ ਦੇ ਵਿੱਚ ਛੋਟੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨੇ ਤੇ ਉਹ ਇਹਨਾਂ ਨੇ ਸਭ ਦਾ ਉਪਰਾਲਾ ਕਰਕੇ ਤੇ ਆਪਣੇ ਸਰਬਸੰਮਤੀ ਕਰਾਈ ਹੈ। ਇਹ ਵਧਾਈ ਦੇ ਪਾਤਰ ਨੇ ਜੀ, ਸਾਰਾ ਪਿੰਡ ਵਧਾਈ ਦਾ ਪਾਤਰ ਹੈ, ਜਿਨ੍ਹਾਂ ਦੇ ਕਰਕੇ ਦੁਬਾਰਾ ਪੰਚਾਇਤ ਜਿਹੜੀ ਬਿਨਾਂ ਚੋਣਾਂ ਤੋਂ ਜਿਹੜੀ ਚੁਣੀ ਗਈ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਸੋ ਪਹਿਲਾਂ ਕੋਈ ਛੋਟਾ ਮੋਟਾ ਕੋਈ ਤਕਰਾਰ ਵੀ ਬਣਿਆ ਕਿ ਕੋਈ ਸਹਿਮਤੀ ਕਿ ਜਾਂ ਇਦਾਂ ਸਹਿਮਤੀ ਹੋਈ?
ਨਹੀਂ, ਛੋਟੇ ਛੋਟੇ ਘਰਾਂ ਦੇ ਵਿੱਚ ਵੀ ਹੁੰਦੇ ਨੇ ਤੇ ਪਿੰਡ ਦੇ ਵਿੱਚ ਤਾਂ ਹੋ ਹੀ ਸਕਦੇ ਨੇ, ਤੇ ਇਹਦੇ ਵਿੱਚ ਕੋਈ ਐਡੀ ਵੱਡੀ ਕੋਈ ਇਸ਼ੂ ਨਹੀਂ ਸੀਗਾ ਉਹਦੇ ਵਿੱਚ। ਇਹ ਬਹੁਤ ਵਧੀਆ ਜਿਹੜਾ ਸਹਿਯੋਗ ਹੈ ਸਾਰੇ ਪਿੰਡ ਦਾ, ਬਹੁਤ ਵਧੀਆ ਜੀ ਕੋਈ ਗੱਲ।
ਸੋ ਕਹਿੰਦੇ ਨੇ ਕਿ ਛੋਟੇ ਛੋਟੇ ਤਕਰਾਰ ਪਰਿਵਾਰਾਂ ਵਿੱਚ ਵੀ ਹੁੰਦੇ ਨੇ, ਇਹ ਉਤਰਾਅ ਚੜ੍ਹਾਅ ਜਿਹੜਾ ਉਹ ਪਰਿਵਾਰਾਂ ਵਿੱਚ ਵੀ ਆਉਂਦਾ। ਤੇ ਇੱਕ ਜਿਹੜਾ ਵੀਰ ਜਿਹੜਾ ਵਿਸ਼ਾਲ ਕੁਮਾਰ ਆ, ਉਹਨੇ ਵੀ ਇੱਕ ਸ਼ੌਂਕ ਉਹਨੂੰ ਇੱਕ ਜਾਗਿਆ ਸੀ ਕਿ ਮੈਂ ਵੀ ਸਰਪੰਚ ਬਣਾਂ, ਪਰ ਉਹ ਜਿਹੜਾ ਸ਼ੌਂਕ ਆ ਪਿੰਡ ਦੇ ਕੁਝ ਸੱਜਣਾ ਕਰਕੇ, ਕੁਝ ਪਤਵੰਤੇ ਮੋਹਤਬਰਾਂ ਕਰਕੇ ਉਹ ਜਿਹੜੀ ਹੈ ਸਹਿਮਤੀ ਉਹਨਾਂ ਪ੍ਰਗਟਾਈ ਹੈ। ਕੀ ਕਹਿਣਾ ਚਾਹੋਗੇ ਜਿਸ ਨੂੰ ਲੈ ਕੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੁਛ ਨਹੀਂ ਕਹਿਣਾ ਤੇ ਕੀ ਆ, ਚਲੋ ਜੀ ਅਸੀਂ ਚਾਹੁੰਦੇ ਸੀ ਵੀ ਚਲੋ ਸਾਨੂੰ ਵੀ ਮੌਕਾ ਮਿਲੇ ਇੱਕ, ਪਰ ਉਹ ਕੋਈ ਗੱਲ ਨਹੀਂ, ਜੋ ਪਿੰਡ ਦੀ ਸਰਬਸੰਮਤੀ ਅਸੀਂ ਉਹਦੇ ਨਾਲ ਸਹਿਮਤ ਹੋ ਗਏ। ਚਲੋ ਕੋਈ ਨਹੀਂ, ਇੱਕ ਵਾਰੀ ਆਪਣੇ ਭਰਾ ਨੂੰ ਮੌਕਾ ਦਿੱਤਾ ਜਾਏ, ਕੋਈ ਗੱਲ ਨਹੀਂ। ਬਾਕੀ ਸਾਰੇ ਵੀਰਾਂ ਦੀ ਸਹਿਮਤੀ ਨਾਲ ਹੀ ਇਹ ਕੰਮ ਹੋਇਆ ਜੀ। ਬਾਕੀ ਉਹਨਾਂ ਨੇ ਸਮਝਾਇਆ ਕਿ ਚਲੋ ਠੀਕ ਹੈ, ਇੱਦਾਂ ਨਹੀਂ ਇੱਦਾਂ ਕਰਨਾ, ਅਸੀਂ ਉਹਨਾਂ ਦੀ ਗੱਲ 'ਤੇ ਅਮਲ ਕੀਤਾ ਜੀ। ਬਾਕੀ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਕਹਿੰਦੇ ਕਿ ਜਿਹੜੀ ਸਮਝਾਉਣ ਦੇ ਕਰਕੇ ਜਿਹੜੀ ਇਹ ਸਹਿਮਤੀ ਹੋ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਆ ਪਿੰਡ ਜੈਨਪੁਰ ਦਾ। ਤੁਸੀਂ ਦੇਖ ਰਹੇ ਪੁਕਾਰ ਟੀਵੀ, ਕੈਮਰਾਮੈਨ ਗੁਰਪ੍ਰੀਤ ਟੋਨੀ, ਗੁਰਦਾਸਪੁਰ ਤੋਂ ਪੁਕਾਰ ਆਪਣਿਆਂ ਦੀ ਆਪਣਿਆਂ ਲਈ।